ਕਿਸਾਨਾਂ ਦੇ ਨਾਲ ਮੰਤਰੀ ਧਾਲੀਵਾਲ ਨੇ ਇੱਕ ਵਾਅਦਾ ਕੀਤਾ ਸੀ ਤੇ ਹੁਣ ਉਹ ਵਾਅਦੇ ਨੂੰ ਪੁਗਾ ਦਿੱਤਾ ਗਿਆ ਹੈ। ਤੇ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਹੜ੍ਹਾਂ ਦੇ ਦੌਰਾਨ ਜਿਹੜਾ ਕਿ ਆਪਣੀਆਂ ਸਮੱਸਿਆ ਦੱਸੀਆਂ ਸੀ ਤੇ ਜਿਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇਕਰ ਜਿੱਥੇ ਤੱਕ ਮੇਰੇ ਤੋਂ ਹੋਇਆ ਮੈਂ ਜ਼ਰੂਰ ਜਿਹੜਾ ਕਿ ਉਹ ਕਰਾਂਗਾ। ਤੇ ਹੁਣ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਉੱਥੇ ਹੀ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਨਾਲ ਗੱਲਬਾਤ ਕੀਤੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਕਿ ਆਪ ਮੋਹਰੇ ਹੋ ਕੇ ਮਦਦ ਕੀਤੀ। ਤੇ ਹੁਣ ਮੰਤਰੀ ਕੁਲਦੀਪ ਧਾਲੀਵਾਲ ਨੇ ਜਿਹੜਾ ਕਿ ਵੱਡਾ ਬਿਆਨ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਅਸੀਂ ਕੋਈ ਵੀ ਮੁਸ਼ਕਲ ਨਹੀਂ ਆਉਣ ਦੇਵਾਂਗੇ ਤੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਹੜ੍ਹਾਂ ਦੇ ਦੌਰਾਨ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਉਸ ਨੂੰ ਲੈ ਕੇ ਉਹ ਮੈਂ ਵਾਅਦਾ ਜਿਹੜਾ ਕਿ ਅੱਜ ਪੂਰਾ ਕਰ ਦਿੱਤਾ। ਹੋਰ ਕੀ ਕੁਝ ਕਹਿਣਾ ਮੰਤਰੀ ਕੁਲਦੀਪ ਧਾਲੀਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਹੜ੍ਹ ਆਇਆ ਸੀਗਾ ਤੇ ਅਸੀਂ ਅੱਗੇ ਘੋਨੇਵਾਲ ਦੇ ਨੇੜੇ ਕੰਮ ਕਰਦੇ ਸੀਗੇ ਤੇ ਮੈਨੂੰ ਕੋਈ ਕਿਸਾਨਾਂ ਨੇ ਕਿਹਾ ਕਿ ਸਾਡੀ ਮਿੱਲ ਦਾ ਬਕਾਇਆ ਰਹਿੰਦਾ ਜੀ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਨੂੰ ਉਹ ਬਕਾਇਆ ਦਵਾ ਦਿਓ ਕਿਉਂਕਿ ਅਸੀਂ ਰੋਟੀ ਪਾਣੀ ਤੋਂ ਵੀ ਜਿਹੜਾ ਔਖੇ ਹੋ ਗਏ। ਤੇ ਮੈਂ ਉਸੇ ਵੇਲੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਖਾਸ ਤੌਰ ਤੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਨਾਲ ਗੱਲ ਕਰਕੇ ਤੇ ਸਾਡੇ ਕਿਸਾਨਾਂ ਦਾ ਜਿਹੜਾ ਬਕਾਇਆ ਸੀਗਾ 9 ਕਰੋੜ 10 ਲੱਖ, ਉਹ ਬਕਾਇਆ ਜਿਹੜਾ ਆਪਾਂ 2 ਤਰੀਕ ਨੂੰ ਪਵਾਤਾ, ਸਭ ਕਿਸਾਨਾਂ ਨੂੰ ਮਿਲ ਗਿਆ। ਇੱਕ 5 ਕਰੋੜ ਦੀ ਪੈਨਲਟੀ ਜਿਹੜੀ ਹੈ ਉਹ ਰਹਿੰਦੀ ਆ, ਉਹ ਵੀ 2-3 ਦਿਨ ਚ ਜਿਹੜਾ ਉਹ ਪੈ ਜਾਣਾ। ਸੋ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਤੁਸੀਂ ਮੈਨੂੰ ਦੱਸਿਆ, ਹੁਣ ਕਿਸਾਨਾਂ ਦਾ ਕੋਈ ਬਕਾਇਆ ਜਿਹੜਾ ਸਰਕਾਰ ਦੇ ਵੱਲ ਨਹੀਂ ਗਿਆ, ਗੰਨਾ ਮਿਲ ਦਾ ਕੋਈ ਪੈਸਾ ਨਹੀਂ ਰਹਿੰਦਾ, ਸਭ ਨੂੰ ਪੈਸੇ ਦਵਾਤੇ ਆ ਕਿਉਂਕਿ ਔਖਾ ਟਾਈਮ ਹੈ ਔਰ ਸਾਡੇ ਗੰਨਾ ਵਾਲੇ ਕਿਸਾਨ ਵੀ ਉਸੇ ਏਰੀਏ 'ਚ ਨੇ ਜਿੱਥੇ ਹੜ੍ਹ ਆਏ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ਅਜਨਾਲੇ ਦੇ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ। ਔਰ ਕਿਸਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਤੁਹਾਨੂੰ ਕੋਈ ਮੁਸ਼ਕਲ ਆ, ਉਹ ਤੁਸੀਂ ਸਰ ਮੇਰੇ ਨੰਬਰ ਤੇ ਕਾਲ ਕਰਕੇ ਮੈਨੂੰ ਦੱਸੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ, 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ, 24 ਘੰਟੇ ਹੜ੍ਹ ਦੇ ਵਿੱਚ ਹਾਂ, 24 ਘੰਟੇ ਮੈਂ, ਮੇਰੀ ਪਾਰਟੀ ਦੇ ਸਾਰੇ ਵਰਕਰ ਤੇ ਮੇਰਾ ਪਰਿਵਾਰ, ਅਸੀਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਅਰਦਾਸ ਕਰਦਾ ਕਿ ਹੜ੍ਹਾਂ ਦਾ ਕਰੋਪੀ ਜਿਹੜੀ ਆ ਜਲਦੀ ਜਲਦੀ ਮਹਾਰਾਜ ਜਿਹੜੀ ਉਹ ਹਟਾ ਦੇਵੇ। ਇਹੀ ਮੈਂ ਬੇਨਤੀ ਕਰਨੀ ਕਿ ਤੁਸੀਂ ਜੋ ਕਿਹਾ ਸੀਗਾ 27 ਤਰੀਕ ਨੂੰ ਤੇ 2 ਤਰੀਕ ਨੂੰ ਉਹ ਪੈਸੇ ਜਿਹੜੇ ਪਵਾਤੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਹੜ੍ਹ ਆਇਆ ਸੀਗਾ ਤੇ ਅਸੀਂ ਅੱਗੇ ਘੋਨੇਵਾਲ ਦੇ ਨੇੜੇ ਕੰਮ ਕਰਦੇ ਸੀਗੇ ਤੇ ਮੈਨੂੰ ਕੁਝ ਕਿਸਾਨਾਂ ਨੇ ਕਿਹਾ ਕਿ ਸਾਡੀ ਮਿੱਲ ਦਾ ਬਕਾਇਆ ਰਹਿੰਦਾ ਜੀ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਨੂੰ ਉਹ ਬਕਾਇਆ ਦਵਾ ਦਿਓ ਕਿਉਂਕਿ ਅਸੀਂ ਰੋਟੀ ਪਾਣੀ ਤੋਂ ਵੀ ਜਿਹੜਾ ਔਖੇ ਹੋ ਗਏ।
ਤੇ ਮੈਂ ਉਸੇ ਵੇਲੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਖਾਸ ਤੌਰ ਤੇ ਵਿੱਤ ਮੰਤਰੀ ਸਰਦਾਰ ਭਾਲ ਸਿੰਘ ਚੀਮਾ ਜੀ ਦੇ ਨਾਲ ਗੱਲ ਕਰਕੇ ਤੇ ਸਾਡੇ ਕਿਸਾਨਾਂ ਦਾ ਜਿਹੜਾ ਬਕਾਇਆ ਸੀਗਾ 9 ਕਰੋੜ 10 ਲੱਖ, ਉਹ ਬਕਾਇਆ ਜਿਹੜਾ ਆਪਾਂ 2 ਤਰੀਕ ਨੂੰ ਪਵਾਤਾ, ਸਭ ਕਿਸਾਨਾਂ ਨੂੰ ਮਿਲ ਗਿਆ। ਇੱਕ 5 ਕਰੋੜ ਦੀ ਪੈਨਲਟੀ ਜਿਹੜੀ ਹੈ ਉਹ ਰਹਿੰਦੀ ਆ, ਉਹ ਵੀ 2-3 ਦਿਨ ਚ ਜਿਹੜਾ ਉਹ ਪੈ ਜਾਣਾ। ਸੋ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਹੀ ਤੁਸੀਂ ਮੈਨੂੰ ਦੱਸਿਆ, ਹੁਣ ਕਿਸਾਨਾਂ ਦਾ ਕੋਈ ਬਕਾਇਆ ਜਿਹੜਾ ਸਰਕਾਰ ਦੇ ਵੱਲ ਨਹੀਂ ਗਿਆ, ਗੰਨਾ ਮਿਲ ਦਾ ਕੋਈ ਪੈਸਾ ਨਹੀਂ ਦਿੰਦਾ, ਸਭ ਨੂੰ ਪੈਸੇ ਦਵਾਤੇ ਆ, ਕਿਉਂਕਿ ਔਖਾ ਟਾਈਮ ਹੈ ਔਰ ਸਾਡੇ ਗੰਨਾ ਵਾਲੇ ਕਿਸਾਨ ਵੀ ਉਸੇ ਏਰੀਏ 'ਚ ਨੇ ਜਿੱਥੇ ਹੜ੍ਹ ਆਏ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ਅਜਨਾਲੇ ਦੇ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ। ਔਰ ਕਿਸਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਤੁਹਾਨੂੰ ਕੋਈ ਮੁਸ਼ਕਲ ਆ, ਉਹ ਤੁਸੀਂ ਸਰ ਮੇਰੇ ਨੰਬਰ ਤੇ ਕਾਲ ਕਰਕੇ ਮੈਨੂੰ ਦੱਸੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ, 24 ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ, 24 ਘੰਟੇ ਹੜ੍ਹ ਦੇ ਵਿੱਚ ਹਾਂ, 24 ਘੰਟੇ ਮੈਂ, ਮੇਰੀ ਪਾਰਟੀ ਦੇ ਸਾਰੇ ਵਰਕਰ ਤੇ ਮੇਰਾ ਪਰਿਵਾਰ, ਅਸੀਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਅਰਦਾਸ ਕਰਦਾ ਕਿ ਹੜ੍ਹਾਂ ਦਾ ਕਰੋਪੀ ਜਿਹੜੀ ਆ ਜਲਦੀ ਜਲਦੀ ਮਹਾਰਾਜ ਜਿਹੜੀ ਉਹ ਹਟਾ ਦੇਵੇ। ਇਹੀ ਮੈਂ ਬੇਨਤੀ ਕਰਨੀ ਕਿ ਤੁਸੀਂ ਜੋ ਕਿਹਾ ਸੀਗਾ 27 ਤਰੀਕ ਨੂੰ ਤੇ 2 ਤਰੀਕ ਨੂੰ ਉਹ ਪੈਸੇ ਜਿਹੜੇ ਪਵਾਤੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।